ਕਮਿਸ਼ਨਰ ਪੁਲਿਸ ਅਮਰਸਾਹ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀਆਂ ਹਦਾਇਤਾਂ ਤੇ 마ੜੇ ਅਨਸਰਾਂ ਖਿਲਾਫ ਮੁਹਿੰਮ ਚੜ੍ਹੀ ਹੋਈ ਹੈ ਜਿਸ ਦੀ ਲੜ ਵਿੱਚ ਸੀਏ 2 ਅਤੇ ਸੀਏ 3 ਇਹਨਾਂ ਦੀਆਂ ਟੀਮਾਂ ਨੇ ਦੋ ਅਲੱਗ-ਅਲੱਗ ਕੇਸਾਂ ਚ ਦੋ ਵਿਅਕਤੀਆਂ ਨੂੰ ਫੜਿਆ ਹੈ ਜਿਨ੍ਹਾਂ ਕੋਲੋਂ 2 ਕਿਲੋ 14 ਗ੍ਰਾਮ ਅਫੀਮ ਫੜੀ ਹੈ ਔਰ ਇੱਕ ਪਿਸਤਲ ਰਿਕਵਰ ਕੀਤਾ 5 ਰਾਊਂਡ ਕੀਤੇ ਨੇ ਔਰ 10 ਹਜ਼ਾਰ ਡਰਗ ਮਨੀ ਰਿਕਵਰ ਕੀਤੀ ਹੈ ਤੇ ਮੈਂ ਦੱਸਣਾ ਚਾਹਨਾ ਜਿਹੜੇ ਸੀਏ 2 ਪੰਚਾਇਤ ਰਵੀ ਕੁਮਾਰ ਉਹਨਾਂ ਨੇ ਇੱਕ ਵਿਅਕਤੀ ਕਮਲਪ੍ਰੀਤ ਸਿੰਘ ਤਾਨੂਮਿੰਦਰ ਕੁਮਾਰ ਈਸ਼ਵਰਨਗਰ ਦਾ ਹੈਗਾ ਇਹਨੂੰ ਈਸ਼ਵਰਨਗਰ ਏਰੀਆ ਚੋਂ ਫੜਿਆ ਸੀਗਾ ਔਰ ਦੇ ਕੋਲ 160 ਗ੍ਰਾਮ ਹੈਰੋਇਨ ਮਿਲੀ ਸੀ ਔਰ ਬਾਅਦ ਵਿੱਚ ਪਿਸਟਲ ਵੀ ਰਿਕਵਰ ਕੀਤਾ ਹੈ ਦੇ ਕੋਲੋਂ ਔਰ 10000 ਡਰਗ ਮਨੀ ਤਾਂ ਮਿਲੀ ਸੀ ਔਰ ਇਹ ਮਕਦਮ ਜਿਹੜਾ ਦੋਸ਼ੀ ਹੈ ਇਸ ਤੇ ਪਹਿਲਾਂ ਵੀ ਚਾਰ ਮਕਦਮੇ ਦਰਜ ਨੇ ਇਹ ਕੈਨਡੀ ਪੀਸ ਦਾ ਵੀ ਮਕਦਮਾ ਦਰਜ ਹੋਇਗਾ ਔਰ ਇਸੇ ਤਰ੍ਹਾਂ 45 ਸੀਏ 3 ਸਾਡੇ ਬਲਵਿੰਦਰ ਸਿੰਘ ਉਹਨਾਂ ਨੇ ਮਨਵਿੰਦਰ ਸਿੰਘ ਸਾਨੂੰ ਮਹਾਵੀਰ ਸਿੰਘ ਥਾਂਦੇ ਪਿੰਡ ਦਾ ਹੈਗਾ ਥਾਣਾ ਸਲਾਮਾਬਾਦ ਦਾ ਔਰ ਇਹਦੇ 26 ਸਾਲ ਦੇ ਕਰੀਬ ਉਮਰ ਹੈ ਔਰ ਇਹਦੇ ਕੋਲੋਂ 2 ਕਿਲੋ 14 ਗ੍ਰਾਮ ਅਫੀਮ ਫੜੀ ਹੈ ਔਰ ਇਹ ਜਿਹੜਾ ਦੋਸ਼ੀ ਹੈਗਾ ਕਰੀਬ 4 ਮਹੀਨੇ ਪਹਿਲਾਂ ਜੇਲ੍ਹ ਚੋਂ ਛੁੱਟ ਕੇ ਆਇਆ ਹੈਗਾ ਪਹਿਲਾਂ ਵੀ ਇਹ ਅਫੀਮ ਦੇ ਕੇਸ 'ਚ ਅੰਦਰ ਸੀਗਾ ਔਰ ਇਹ ਦੋਨੇ ਜਿਹੜੇ ਇਸਾਂ ਜਿਹੜੇ ਦੋਸ਼ੀ ਫੜੇ ਗਏ ਨੇ ਬਹੁਤ ਵਧੀਆ ਅਚੀਵਮੈਂਟ ਮੈਂ ਇਹਨੂੰ ਸਮਝਦਾ ਹੈਗਾ ਇਹ ਸਾਰੀ ਜਿਹੜੀ ਕਾਰਵਾਈ ਹੈਗੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਜਗਵੰਦਰ ਸਿੰਘ ਔਰ ਏਸੀਪੀ ਕ੍ਰਾਈਮ ਯਾਦਵਿੰਦਰ ਔਰ ਸੀਏਏ 3 ਦੇ ਬਲਵਿੰਦਰ ਸਿੰਘ ਔਰ ਰਵੀ ਕੁਮਾਰ ਸਾਡੇ ਸੀਏ2 ਦੇ ਇੰਚਾਰਜ ਨੇ ਇਹਨਾਂ ਦੇ ਔਰ ਇਹਨਾਂ ਦੀ ਟੀਮ ਨੇ ਬਹੁਤ ਹੀ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਕੇ ਸ਼ਲਾਘਾਜੋ ਕੰਮ ਕੀਤਾ ਔਰ ਇਨਾ ਤੋਂ ਅਸੀਂ ਫਰਦਰ ਅਸੀਂ ਬੈਕਵਰਡ ਫਾਰਵਰਡ ਲਿੰਕੇਜ ਪਤਾ ਕਰ ਰਹੇ ਹਾਂ ਉਹ ਸਾਰਾ ਉਮੀਦ ਹੈ ਹੋਰ ਵੀ ਇਨਾ ਤੋਂ ਕਾਫੀ ਜਾਣਕਾਰੀਆਂ حاصل ਹੋਣਗੀਆਂ ਔਰ ਇਹ ਜਿਹੇ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਮਹਿੰਜਰੀ ਜਾਰੀ ਰਹੇਗੀ ਔਰ ਮੈਂ ਦੋਨੇ ਆਪਣੇ ਸੀਐਨ ਚਾਰਜ 3 ਔਰ 2 ਇਹਨਾਂ ਨੂੰ ਮੈਂ ਵਧਾਈ ਵੀ ਦਿਨਾ ਬਹੁਤ ਅੱਛਾ ਕੰਮ ਕੀਤਾ ਔਰ ਇਸੇ ਤਰ੍ਹਾਂ ਟੀਮ ਜਿਹੜੀ ਹੈਗੀ ਹੈ ਮਿਹਨਤ ਨਾਲ ਕੰਮ ਕਰਦੀ ਰਹੇਗੀ